ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਕਹਾਣੀ ਦਿੱਲੀ ਦੇ ਤਿਹਾੜ ਜੇਲ੍ਹ ਦੇ ਵਿੱਚ ਪੱਚੀ ਸਾਲਾਂ ਤੋਂ ਬੰਦ ਹੈ ਤੇ ਇੱਕ ਇਹੋ ਜਿਹਾ ਸਿੱਖ ਜਿਹਨੂੰ ਸਾਡੀ ਸਰਕਾਰ ਰਿਹਾ ਕਰਨ ਤੋਂ ਡਰਦੀ ਹੈ ਤੇ ਇੱਕ ਇਹੋ ਜਿਹਾ ਸਿੱਖ ਜਿਹਦਾ ਦੀਦਾਰ ਕਰਨ ਵਾਸਤੇ ਸਿੱਖ ਕੌਮ ਤਰਸਦੀ ਹੈ, ਤੇ ਉਹ ਸਿੱਖ ਨੇ Jagtar singh hawara. ਤੇ ਪੰਜਾਬ ਦੇ ਨਾਮੀ ਗੈਂਗਸਟਰ ਵੀ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਆਪਣਾ ਗੁਰੂ ਮੰਨਦੇ ਨੇ। ਆਖਿਰਕਾਰ ਕਿਵੇਂ ਪੰਜਾਹ ਕਿੱਲਿਆਂ ਦਾ ਮਾਲਕ Jagtar singh hawara ਨਾਮੀ ਗੈਂਗਸਟਰਾਂ ਦਾ ਗੁਰੂ ਬਣਿਆ ਤੇ ਕਿਉਂ ਭਾਈ ਜਗਤਾਰ ਸਿੰਘ ਹਵਾਰਾ ਜੀ ਇੰਨੇ ਸਾਲਾਂ ਤੋਂ ਜੇਲ੍ਹ ਦੇ ਅੰਦਰ ਬੰਦ ਨੇ? ਤੇ ਇਸ ਸਭ ਸਵਾਲਾਂ ਦਾ ਜਵਾਬ ਜਾਣਨ ਵਾਸਤੇ ਇਸ ਵੀਡੀਓ ਨੂੰ ਆਖਿਰ ਤੱਕ ਦੇਖਿਓ। ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਜ਼ਿੰਦਗੀ ਦੀ ਸ਼ੁਰੂਆਤ ਮਈ ਉੱਨੀ ਸੌ ਤਿਹੱਤਰ ਦੇ ਵਿੱਚ ਹਵਾਰਾ ਕਲਾਂ ਪਿੰਡ ਦੇ ਵਿੱਚ ਹੋਈ ਤੇ ਇੱਕ ਐਸਾ ਸਮਾਂ ਵੀ ਸੀਗਾ ਜਦ ਭਾਈ ਜਗਤਾਰ ਸਿੰਘ ਹਵਾਰਾ ਜੀ ਹਾਕੀ ਦੇ ਬੜੇ ਵਧੀਆ ਖਿਡਾਰੀ ਵੀ ਸੀਗੇ। ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਜਦ ਆਪਰੇਸ਼ਨ ਬਲੂ ਸਟਾਰ ਲਾਗੂ ਕੀਤਾ ਗਿਆ ਤੇ ਤਾਂ ਕਿੰਨੀਆਂ ਹੀ ਮਾਵਾਂ ਨੇ ਆਪਣੇ ਪੁੱਤ ਖੋਏ, ਕਿੰਨੀਆਂ ਹੀ ਭੈਣਾਂ ਨੇ ਆਪਣੇ ਭਰਾ ਖੋਏ ਤੇ ਕਿੰਨੀਆਂ ਹੀ ਘਰ ਵਾਲੀਆਂ ਨੇ ਆਪਣੇ ਪਤੀ ਖੋਏ। ਇਸ ਹਮਲੇ ਤੋਂ ਬਾਅਦ ਜਿਹੜੀ ਪੰਜਾਬ ਦੀ ਯੂਥ ਸੀਗੀ, ਪੰਜਾਬ ਦੇ ਲੋਕ ਸਰਕਾਰ ਦੇ ਵਿਰੁੱਧ ਹੋਣ ਲੱਗ ਗਏ, ਸਰਕਾਰ ਤੋਂ ਆਪਣਾ ਬਦਲਾ ਲੈਣਾ ਚਾਹੁੰਦੇ ਸੀਗੇ। ਜੋ ਸਰਕਾਰ ਨੇ ਹਰਮੰਦਰ ਸਾਹਿਬ ਦੇ ਨਾਲ ਕੀਤਾ, ਜੋ ਸਰਕਾਰ ਨੇ ਉਹਨਾਂ ਲੋਕਾਂ ਦੇ ਨਾਲ ਉਸ ਟਾਈਮ ਕੀਤਾ, ਉਹ ਚੀਜ਼ ਬਹੁਤ ਜ਼ਿਆਦਾ ਦੁੱਖ ਭਰੀ ਸੀਗੀ ਤੇ ਲੋਕ ਆਪਣੇ ਗੁੱਸੇ ਦੇ ਵਿੱਚ ਸਰਕਾਰ ਦੇ ਨਾਲ ਆਪਣਾ ਬਦਲਾ ਲੈਣਾ ਚਾਹੁੰਦੇ ਸੀਗੇ। ਤੇ ਸਿੱਖਾਂ ਵਾਸਤੇ ਹਰਮੰਦਰ ਸਾਹਿਬ ਇੱਕ ਬਹੁਤ ਮਹੱਤਵਪੂਰਨ ਧਾਰਮਿਕ ਸਥਾਨ ਨੇ ਤੇ ਸਰਕਾਰ ਨੇ, ਫੌਜਾਂ ਨੇ ਉਸ ਟਾਈਮ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰਵਾ ਦਿੱਤਾ ਸੀਗਾ ਬੰਬਾਂ ਦੇ ਨਾਲ। ਇਹ ਘਟਨਾ ਬਹੁਤ ਹੀ ਘਟੀਆ ਤੇ ਬਹੁਤ ਦੁਖਦਾਈ ਸੀ। ਤੇ ਉਸੇ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਦੋਸਤੀ ਆਪਣੇ ਪਿੰਡ ਦੇ ਕਈ ਖਾੜਕੂਆਂ ਦੇ ਨਾਲ ਹੋ ਗਈ ਤੇ ਉਸੇ ਦੇ ਵਿੱਚ ਪੁਲਿਸ ਉੱਨੀ ਸੌ ਅਠਾਸੀ ਦੇ ਵਿੱਚ ਜਗਤਾਰ ਸਿੰਘ ਹਵਾਰਾ ਜੀ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਤੇ ਹਾਲਾਂਕਿ ਜਗਤਾਰ ਸਿੰਘ ਹਵਾਰਾ ਉਸ ਟਾਈਮ ਬੇਕਸੂਰ ਸੀਗੇ, ਪੁਲਿਸ ਤਾਂ ਵੀ ਉਹਨਾਂ ਨੂੰ ਆਪਣੇ ਨਾਲ ਥਾਣੇ ਲੈ ਕੇ ਗਈ ਤੇ ਉਹਨਾਂ ਦੇ ਉੱਪਰ ਜ਼ੁਲਮ ਕੀਤਾ ਗਿਆ। ਤੇ ਜਗਤਾਰ ਸਿੰਘ ਹਵਾਰਾ ਜੀ ਨੂੰ ਲਗਭਗ ਦੋ ਸਾਲ ਜੇਲ੍ਹ ਦੇ ਅੰਦਰ ਰੱਖਿਆ ਗਿਆ ਤੇ ਉਹਨਾਂ ਦੇ ਉੱਪਰ ਟੌਰਚਰ ਕੀਤਾ ਗਿਆ ਤੇ ਇਹੀ ਜਗਤਾਰ ਸਿੰਘ ਹਵਾਰਾ ਜੀ ਦੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਬਣਦਾ ਹੈ। ਤੇ ਉਸ ਤੋਂ ਬਾਅਦ ਜਦ ਜਗਤਾਰ ਸਿੰਘ ਹਵਾਰਾ ਜੀ ਨੂੰ ਦੋ ਸਾਲ ਤੋਂ ਬਾਅਦ ਬਰੀ ਕਰ ਦਿੱਤਾ ਜਾਂਦਾ ਹੈ ਤੇ ਤਾਂ ਉਹ ਫਰੀਦਕੋਟ ਗੇਮਸ ਦੇ ਵਿੱਚ, ਸਪੋਰਟਸ ਦੇ ਵਿੱਚ ਦਾਖਲਾ ਲੈ ਲੈਂਦੇ ਨੇ ਤੇ ਉਹ ਚਾਰ ਵਾਰ ਨੈਸ਼ਨਲ ਵੀ ਖੇਡੇ ਹੋਏ ਨੇ। ਪਰ ਫਿਰ ਵੀ ਪੁਲਿਸ ਜਗਤਾਰ ਸਿੰਘ ਹਵਾਰਾ ਜੀ ਨੂੰ ਤੰਗ ਕਰਦੀ ਰਹੀ ਤੇ ਉਹਨਾਂ ਨੂੰ ਵਾਰ-ਵਾਰ ਥਾਣੇ ਲੈ ਕੇ ਜਾਂਦੀ ਤੇ ਉਹਨਾਂ ਦੇ ਉੱਪਰ ਟੌਰਚਰ ਕਰਦੀ, ਉਹਨਾਂ ਨੂੰ ਮਾਰਦੀ ਤੇ ਕੁੱਟਦੀ। ਤੇ ਹੌਲੀ-ਹੌਲੀ ਫਿਰ ਜਗਤਾਰ ਸਿੰਘ ਹਵਾਰਾ ਜੀ ਸਿਸਟਮ ਦੇ ਖਿਲਾਫ ਹੋਣ ਲੱਗ ਗਏ ਤੇ ਇੱਕ ਆਮ ਜਿਹਾ ਮੁੰਡਾ ਉਸ ਟਾਈਮ ਸਿਸਟਮ ਦੇ ਕਾਰਨ ਹਥਿਆਰ ਚੁੱਕਣ ਲਈ ਮਜਬੂਰ ਹੋ ਗਿਆ ਹਾ। ਜਿਹੜਾ ਨੇਕ ਦਿਲ ਇਨਸਾਨ ਲੋਕਾਂ ਦੀ ਮਦਦ ਕਰਦਾ ਸੀਗਾ, ਉਹਨੂੰ ਸਿਸਟਮ ਦੀ ਇਸ ਨਿਕੰਮੀਆਂ ਨੀਤੀਆਂ ਕਰਕੇ ਹਥਿਆਰ ਚੁੱਕਣੇ ਪਏ ਤੇ ਉਹ ਉੱਨੀ ਸੌ ਇਕਾਨਵੇਂ ਦੇ ਵਿੱਚ ਅੰਡਰਗਰਾਉਂਡ ਹੋ ਗਏ ਤੇ ਸਿੱਖ ਜਥੇਬੰਦੀਆਂ ਨਾਲ ਮਿਲਣ ਲੱਗ ਗਏ ਤੇ ਉਹਨਾਂ ਦੇ ਅੰਦਰ ਸ਼ਾਮਿਲ ਹੋ ਗਏ। ਫਿਰ ਭਾਈ ਜਗਤਾਰ ਸਿੰਘ ਹਵਾਰਾ ਜੀ ਉਹਨਾਂ ਆਫੀਸਰਸ ਦੀ ਸੋਧੀ ਲਾਉਂਦੇ ਜੋ ਆਪਣੀ ਹਾਈ ਪੋਸਟ ਕਰਕੇ ਲੋਕਾਂ ਦੇ ਉੱਪਰ ਜ਼ੁਲਮ ਕਰਦੇ ਸੀ, ਲੋਕਾਂ ਨੂੰ ਤੰਗ ਕਰਦੇ ਸੀ, ਤੇ ਉਹਨਾਂ ਨੂੰ ਭਾਈ ਜਗਤਾਰ ਸਿੰਘ ਹਵਾਰਾ ਜੀ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਸੋਧੀ ਲਾਈ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਜੀ ਨੇ ਉਹਨਾਂ ਕੁੜੀਆਂ ਦੀ ਵੀ ਮਦਦ ਕੀਤੀ ਜਿਨ੍ਹਾਂ ਦੇ ਸਹੁਰੇ ਪਰਿਵਾਰ ਉਹਨਾਂ ਨੂੰ ਤੰਗ ਕਰਦੇ ਸੀਗੇ ਦਹੇਜ ਵਾਸਤੇ ਤੇ ਉਹਨਾਂ ਨੂੰ ਮਾਰਦੇ ਕੁੱਟਦੇ ਸੀਗੇ। ਭਾਈ ਜਗਤਾਰ ਸਿੰਘ ਹਵਾਰਾ ਜੀ ਨੇ ਉਹਨਾਂ ਕੁੜੀਆਂ ਦੀ ਵੀ ਮਦਦ ਕੀਤੀ ਤੇ ਇਹ ਕਿਹਾ ਜਾਂਦਾ ਹੈ ਕਿ ਉਹ ਕੁੜੀਆਂ ਹੱਲੇ ਵੀ ਆਪਣੇ ਸਹੁਰੇ ਘਰ ਦੇ ਵਿੱਚ ਹੁਣ ਸੁੱਖ ਦੀਆਂ ਵਸਦੀਆਂ ਰਹਿੰਦੀਆਂ ਨੇ। ਤੇ ਉੱਨੀ ਸੌ ਬਾਨਵੇਂ ਦੇ ਵਿੱਚ ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣਿਆ ਤੇ ਉਹਦੇ ਰਾਜ ਦੇ ਵਿੱਚ ਇੰਨਾ ਜ਼ਿਆਦਾ ਲੋਕਾਂ ਦੇ ਉੱਪਰ ਜ਼ੁਲਮ ਹੋਣ ਲੱਗ ਗਿਆ, ਮੁੰਡਿਆਂ ਨੂੰ ਕੁੱਟਿਆ ਜਾਂਦਾ ਸੀਗਾ ਤੇ ਲੋਕਾਂ ਨੂੰ ਤੰਗ ਕੀਤਾ ਜਾਂਦਾ ਸੀਗਾ। ਇਸ ਭੁੱਖ ਦੇ ਅੰਦਰ, ਇਸ ਲਾਲਚ ਦੇ ਅੰਦਰ ਬੇਅੰਤ ਸਿੰਘ ਨੇ ਪੰਜਾਬ ਨੂੰ ਪੂਰਾ ਖੋਖਲਾ ਕਰ ਦਿੱਤਾ ਸੀ। ਪੁਲਿਸ ਨੂੰ ਵੀ ਉਸ ਟਾਈਮ ਉੱਚੇ ਅਹੁਦਿਆਂ ਦਾ ਲਾਲਚ ਪੈਣ ਲੱਗ ਗਿਆ ਸੀਗਾ। ਮਹਾਵਾਕਿਆ ਦੇ ਅਨੁਸਾਰ ਜਦ ਜ਼ੁਲਮ ਹੱਦਾਂ ਦੇ ਉੱਪਰੋਂ ਟੱਪ ਗਿਆ ਤੇ ਫਿਰ ਭਾਈ ਜਗਤਾਰ ਸਿੰਘ ਹਵਾਰਾ ਜੀ ਤੇ ਉਹਨਾਂ ਦੇ ਸਾਥੀ ਇਸ ਨਤੀਜੇ ਤੇ ਪਹੁੰਚੇ ਕਿ ਜਿਹੜੇ ਸਿੱਖਾਂ ਦੇ ਉੱਪਰ ਇਸ ਟਾਈਮ ਜ਼ੁਲਮ ਹੋ ਰਹੇ ਨੇ, ਜਿਹੜੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਹੈ, ਉਹਨਾਂ ਦੀਆਂ ਲਾਸ਼ਾਂ ਨੂੰ ਸਾੜਿਆ ਜਾ ਰਿਹਾ ਹੈ ਤੇ ਲੋਕਾਂ ਨੂੰ ਜਿਹੜਾ ਤੰਗ ਕੀਤਾ ਜਾ ਰਿਹਾ ਹੈ, ਉਹ ਬੇਅੰਤ ਸਿੰਘ ਦੀ ਸਰਕਾਰ ਕਾਰਨ ਹੋ ਰਿਹਾ ਹੈ। ਜਿਹੜੀ ਬੇਅੰਤ ਸਿੰਘ ਦੀ ਸਰਕਾਰ ਪੁਲਿਸ ਨੂੰ ਇਸ ਟਾਈਮ ਸ਼ਹਿ ਦੇ ਰਹੀ ਹੈ, ਉਹਦੇ ਕਰਕੇ ਇਹ ਚੀਜ਼ ਹੋ ਰਹੀ ਹੈ। ਤੇ ਫਿਰ ਭਾਈ ਜਗਤਾਰ ਸਿੰਘ ਹਵਾਰਾ ਜੀ ਨੇ ਦਿਲਾਵਰ ਸਿੰਘ ਨੂੰ ਆਪਣੇ ਨਾਲ ਲਾ ਲਿਆ, ਜੋ ਉਸ ਟਾਈਮ ਬੇਅੰਤ ਸਿੰਘ ਦਾ ਬਾਡੀਗਾਰਡ ਸੀਗਾ। ਤੇ ਫਿਰ ਇਸ ਪਲਾਨ ਦੇ ਵਿੱਚ, ਇਸ ਜੰਗ ਦੇ ਵਿੱਚ ਸ਼ਹੀਦ ਭਾਈ ਦਿਲਾਵਰ ਸਿੰਘ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਬੇਅੰਤ ਸਿੰਘ ਨੂੰ ਸੋਧਾ ਲਾਉਣ ਵਾਸਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਆਪਣੇ ਇਸ ਪਲਾਨ ਨੂੰ ਸਫਲ ਕਰਨ ਵਾਸਤੇ ਖੁਦ ਦੀ ਸ਼ਹੀਦੀ ਦੇ ਦਿੱਤੀ ਤੇ ਬੇਅੰਤ ਸਿੰਘ ਨੂੰ ਨਰਕਾਂ ਦੇ ਰਾਹ ਤੋਰ ਦਿੱਤਾ। ਤੇ ਉਸ ਤੋਂ ਬਾਅਦ ਇਸ ਪਲਾਨ ਦੇ ਮਾਸਟਰਮਾਈਂਡ Jagtar singh hawara ਜੀ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਪਰ ਇਸ ਕੌਮ ਦੇ ਬੱਬਰ ਸ਼ੇਰ ਨੂੰ ਕੋਈ ਵੀ ਨਹੀਂ ਰੋਕ ਸਕਦਾ ਸੀਗਾ। ਤੇ ਦੋ ਹਜ਼ਾਰ ਚਾਰ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਜੀ ਆਪਣੇ ਕਈ ਸਾਥੀਆਂ ਦੇ ਨਾਲ ਇੱਕ ਨੱਬੇ ਫੁੱਟ ਗਹਿਰੀ ਖਾਈ ਨੂੰ ਖੁੱਦ ਕੇ ਜੇਲ੍ਹ ਚੋਂ ਦੌੜ ਜਾਂਦੇ ਨੇ, ਜਿਸ ਨੇ ਉਸ ਸਮੇਂ ਪੂਰੀ ਸਰਕਾਰੀ ਤੰਤਰ ਨੂੰ ਇੱਕ ਕੰਬਣੀ ਛੇੜ ਦਿੱਤੀ। ਤੇ ਥੋੜੇ ਹੀ ਟਾਈਮ ਤੋਂ ਬਾਅਦ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਪੁਲਿਸ ਫਿਰ ਤੋਂ ਗ੍ਰਿਫਤਾਰ ਕਰ ਲੈਂਦੀ ਹੈ ਤੇ ਨਵੰਬਰ ਦੋ ਹਜ਼ਾਰ ਪੰਜ ਦੇ ਵਿੱਚ ਹੋਏ ਸਰਬੱਤ ਖਾਲਸਾ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਪੰਥ ਦਾ ਜਥੇਦਾਰ ਐਲਾਨ ਕਰ ਦਿੱਤਾ ਜਾਂਦਾ ਹੈ। ਤੇ ਉਸ ਸਮੇਂ ਤੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਪੂਰਾ ਸਿੱਖ ਕੌਮ ਕੌਮੀ ਜਥੇਦਾਰ ਮੰਨਦਾ ਹੈ। ਹਾਲੇ ਤੱਕ ਇਸ ਕੌਮ ਦਾ ਬੱਬਰ ਸ਼ੇਰ ਹਾਈ ਕੋਰਟ ਜੇਲ੍ਹ ਦੇ ਵਿੱਚ ਹੈ ਤੇ ਜਦ ਵੀ ਭਾਈ ਹਵਾਰਾ ਜੀ ਨੂੰ ਅੱਗੇ ਕੋਰਟ ਦੇ ਪੇਸ਼ ਕੀਤਾ ਜਾਂਦਾ ਹੈ ਤੇ ਤਾਂ ਵੀ ਉਹਨਾਂ ਨੂੰ ਬੇੜੀਆਂ ਦੇ ਨਾਲ ਪੇਸ਼ ਕੀਤਾ ਜਾਂਦਾ ਹੈ। ਤੇ ਇੰਨੀ ਟੌਰਚਰ ਤੋਂ ਬਾਅਦ, ਇੰਨੀ ਜ਼ਿਆਦਾ ਮਾਰ ਕੁੱਟ ਤੋਂ ਬਾਅਦ ਇਹ ਕਿਹਾ ਜਾਂਦਾ ਹੈ ਕਿ ਇਸ ਕੌਮ ਦਾ ਬੱਬਰ ਸ਼ੇਰ ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਭਾਈ ਜਗਤਾਰ ਸਿੰਘ ਹਵਾਰਾ ਜੀ ਅੱਜ ਤੱਕ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਮੰਨੇ ਜਾਂਦੇ ਨੇ ਤੇ ਅੱਜ ਤੱਕ ਕਈ ਸਾਰੇ ਔਰ ਸਿੱਖ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਨੇ ਤੇ ਕਈ ਤੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਫਿਰ ਵੀ ਉਹਨਾਂ ਦੀ ਰਿਹਾਈ ਨਾ ਹੋਣੀ ਇਸ ਨਿਆਂ ਪ੍ਰਣਾਲੀ ਤੇ ਬਹੁਤ ਵੱਡਾ ਸਵਾਲ ਹੈ। ਤੇ ਸਿੱਖ ਹਾਲੇ ਵੀ ਆਪਣੇ ਇਸ ਜਥੇਦਾਰ ਦੀ ਰਿਹਾਈ ਦਾ ਇੰਤਜ਼ਾਰ ਕਰ ਰਹੇ ਨੇ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਸ਼ੇਅਰ ਕਰਿਓ, ਤਾਂ ਕਿ ਜਿਨ੍ਹਾਂ ਲੋਕਾਂ ਨੂੰ ਭਾਈ ਜਗਤਾਰ ਸਿੰਘ ਹਵਾਰਾ ਜੈਸੇ ਸ਼ੇਰ ਬਾਰੇ ਨਹੀਂ ਪਤਾ, ਉਹਨਾਂ ਨੂੰ ਵੀ ਇਸ ਵੀਡੀਓ ਰਾਹੀਂ ਉਹਨਾਂ ਬਾਰੇ ਪਤਾ ਚੱਲ ਪਾਏ।